ਸਾਧ ਸੰਗਤ ਜੀ, ਸਾਰੇ ਗੱਜ ਵੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਈ ਬੋਲੈ ਰਾਮ ਰਾਮ, ਕੋਈ ਖੁਦਾਏ। ਦੀਨ ਦੁਨੀਆ ਦੇ ਮਾਲਕ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਡਭਾਗੀ ਜਨ ਜੋ ਦੁਪਹਿਰ ਵੇਲੇ ਸਤਿਗੁਰੂ ਦੀ ਹਾਜ਼ਰੀ 'ਚ ਬੈਠ ਕੇ ਰੱਬੀ ਬਾਣੀ ਅਕਾਲ ਬਾਣੀ ਦੀ ਨਾਲ ਜੁੜ ਰਹੇ ਹੋ। ਇਹ ਬਾਣੀ ਹੈ ਜਿਹਨੇ ਸਾਡਾ ਲੋਕ ਤੇ ਪਰਲੋਕ ਸੁਹੇਲਾ ਕਰਨਾ ਹੈ। ਆਓ ਸਾਰੇ ਰਲ ਮਿਲ ਕੇ ਸ਼ਬਦ ਦੀ ਸਿਮਰਨ ਧੁਨ ਸਾਡੇ ਹਿਰਦੇ ਅੰਦਰ ਤੱਕ ਜਾਵੇ। ਯਤਨ ਕਰੀਏ ਕਿ ਸਾਡਾ ਗੁਰੂ ਘਰ ਇੱਕ ਇੱਕ ਕਦਮ ਆਇਆ ਸਫਲਾ ਹੋ ਜਾਵੇ। ਜੇ ਸੁਰਤ ਸ਼ਬਦ ਦਾ ਸੁਮੇਲ ਹੋ ਜਾਵੇ ਤਾਂ ਕਿਰਪਾ ਆਸਰਾ ਧੰਨ ਸਾਹਿਬ ਸ੍ਰੀ ਗੁਰੂ ਦਾ ਸ਼ਬਦ ਸਾਰਿਆਂ ਨੇ ਜਪਣਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਫਰਮਾਨ ਕਰਦੇ ਨੇ, ਕਬੀਰ ਜੀ ਆਖਦੇ ਨੇ ਕਿ ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਕਿ ਸਤਿਗੁਰ ਤੇਰੇ ਦਰ ਵਰਗਾ ਕੋਈ ਦਰ ਨਹੀਂ ਹੈ, ਜਿੱਥੇ ਮੈਂ ਰੋਜ਼ ਜਾ ਕੇ ਆਪਣਾ ਇਹ ਨਮਸਤਕ ਰੱਖਾਂ, ਕਿਉਂਕਿ ਕਿਤੇ ਵੀ ਜਾਣਾ ਉਹਨਾਂ ਦੇ ਧਰਮਾਂ ਦੀਆਂ ਕੋਈ ਨਾ ਕੋਈ ਸ਼ਰਤਾਂ। ਕੁਰਾਨ ਦੇ ਵਿੱਚ ਅੱਲਾਹੂ ਦੀ ਆਵਾਜ਼ ਆਉਂਦੀ ਏ ਤੇ ਰਾਮ ਰਾਮ ਦੀ ਨਹੀਂ ਆਉਂਦੀ। ਜਦੋਂ ਰਾਮ ਰਾਮ ਦੀ ਆਵਾਜ਼ ਆਉਂਦੀ ਏ, ਅੱਲਾਹੂ ਦੀ ਆਵਾਜ਼ ਕੇਵਲ ਦੁਨੀਆ ਦੇ ਵਿੱਚੋਂ ਗ੍ਰੰਥ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹਦੇ ਵਿੱਚ ਕਹਿੰਦੇ ਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾਹੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਰਮਾਨ ਕਰਦੇ ਨੇ, ਕਿਉਂਕਿ ਜਿਹੜੀ ਮੰਜ਼ਿਲ ਹੈ ਉਹ ਪਰਮਾਤਮਾ ਹੈ। ਤੁਸੀਂ ਸਾਰੇ ਬੈਠੇ ਹੋ, ਮਸਕੀਨ ਸਾਹਿਬ ਨੂੰ ਸੁਣਦੇ ਹੋਵੋਗੇ। ਮਸਕੀਨ ਜੀ ਇੱਕ ਬਹੁਤ ਗੱਲ ਦਾਅਵੇ ਨਾਲ ਕਹਿੰਦੇ ਹੁੰਦੇ ਸੀ ਕਿ ਜਿਹੜਾ ਪਰਮਾਤਮਾ ਹੈ, ਨਾ ਉਹ ਹਿੰਦੂ ਹੈ, ਨਾ ਉਹ ਮੁਸਲਿਮ ਹੈ ਤੇ ਨਾ ਹੀ ਈਸਾਈ ਹੈ, ਸਿਰਫ ਤੇ ਸਿਰਫ ਉਹ ਪਰਮਾਤਮਾ ਹੈ।
ਧਰਮ ਉਹਨੂੰ ਮਿਲਣ ਦੀ ਇੱਕ ਰਾਹ ਹੈ, ਕਿਉਂਕਿ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਇਹ ਸੌਖਾ ਪੰਥ ਦਿੱਤਾ ਹੈ ਸ਼ਬਦ ਗੁਰੂ ਦੇ ਲੜ ਲਾ ਕੇ। ਭਲਿਆ, ਆਪਣੇ ਜੀਵਨ ਨੂੰ ਤੂੰ ਸ਼ਬਦ ਮੁਤਾਬਕ, ਗੁਰੂ ਦੀ ਬਾਣੀ ਮੁਤਾਬਕ ਜੀਵੇਂਗਾ। ਇਹ ਸਿੱਧਾ ਰਸਤਾ ਜਿਹੜਾ ਉਹ ਅਕਾਲ ਪੁਰਖ ਤੱਕ ਜਾਂਦਾ ਹੈ, ਉਹਦੇ ਦਰ ਤੱਕ ਜਾਂਦਾ, ਕੋਈ ਵਿੱਚ ਭਰਮ ਭੁਲੇਖਾ ਨਹੀਂ ਹੈ। ਭਲਿਆ, ਤੂੰ ਇੰਨੇ ਤੀਰਥ ਨਹਾਉਣੇ ਐ, ਐਨੇ ਧੋਣੇ ਐ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਵਾਲੇ ਇਹ ਨਹੀਂ ਕਹਿੰਦੇ। ਸ਼ਬਦ ਨੂੰ ਜਪ। ਸਿਰਫ ਤੇ ਸਿਰਫ ਧੰਨ ਧੰਨ ਸਤਿਗੁਰੂ ਜੀ ਫਰਮਾਨ ਕਰਦੇ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਕਿ ਸ਼ਬਦ ਨੂੰ ਜਪ। ਅੱਜ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਰੱਬ ਦਾ ਪਤਾ ਲੱਭਦੇ ਫਿਰਦੇ ਨੇ ਕਿ ਰੱਬ ਕਿੱਥੇ ਵਸਦਾ ਹੈ। ਰੱਬ ਦਾ ਪਤਾ ਮਿਲ ਜਾਵੇ, ਉਹਦਾ ਐਡਰੈਸ ਮਿਲ ਜਾਵੇ। ਹਰ ਰੋਜ਼ ਇਹੀ ਦੋਹਰਾ ਪੜ੍ਹਦੇ ਨੇ। ਦੋਹਰੇ ਵਿੱਚ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਮਝਾਇਆ ਹੈ। ਅਰਦਾਸ ਦੀ ਸਮਾਪਤੀ ਤੋਂ ਬਾਅਦ, ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲੇਹ। ਮਹਾਰਾਜ ਨੇ ਪੂਰਾ ਐਡਰੈਸ ਦੱਸਿਆ ਹੋਇਆ ਇਸ ਦੋਹਰੇ ਦੇ ਅੰਦਰ। ਜਿਹਨੇ ਪ੍ਰਮਾਤਮਾ ਨੂੰ ਮਿਲਣਾ ਹੈ, ਐਵੇਂ ਦਮਲੀ ਪਖੰਡੀਆਂ ਦੇ ਪਿੱਛੇ ਨਾ ਲੱਗਿਓ। ਗੁਰੂ ਦਾ ਸ਼ਬਦ ਹੈ ਜਿਹੜਾ ਤੁਹਾਨੂੰ ਉਸ ਅਕਾਲ ਪੁਰਖ ਤੱਕ ਲੈ ਕੇ ਜਾਊਗਾ। ਖੋਜ ਸ਼ਬਦ ਮੈਂ ਲੇਹ, ਇਹ ਸ਼ਬਦ ਦੀ ਕਰਾਮਾਤ ਹੈ ਜੋ ਪਰਮਾਤਮਾ ਤੱਕ ਪਹੁੰਚਾਉਂਦਾ ਹੈ। ਆਓ ਸਾਰੇ ਹੀ ਰਲ ਮਿਲ ਕੇ ਉਸ ਅਕਾਲ ਪੁਰਖ ਦੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ।